ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ ਵਲੌਗ ਵਿੱਚ। ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ। ਤਰੀਕ ਹੋ ਗਈ ਜੀ ਅੱਜ 20 ਮਈ 2024, ਟਾਈਮ ਸਵੇਰ ਦੇ 7:30। ਮਸ਼ੀਨ ਕਰਤੀ ਚਾਲੂ। ਤੇ ਰਾਤ ਬਾਈ ਆਪਾਂ ਆ ਗਏ ਸੀਗੇ ਉੜੀਸਾ ਤੋਂ ਇੱਧਰ। ਅੱਜ ਉੱਥੇ ਵੋਟਾਂ ਏ, ਉਹ ਕਹਿੰਦੇ ਵੀ ਉੱਥੇ ਰੌਲਾ ਰੱਪਾ ਜ਼ਿਆਦਾ ਹੁੰਦਾ, ਤਾਂ ਕਰਕੇ ਅੱਜ ਦੀ ਦਿਹਾੜੀ ਆਪਾਂ ਲਾਵਾਂਗੇ ਛੱਤੀਸਗੜ੍ਹ। ਅੱਜ ਦਾ ਕੰਮ ਹੈਗਾ ਆਪਣੇ ਉਰੇ 12-13 ਕਿੱਲੇ ਕਹਿੰਦਾ, ਬਾਕੀ ਦੇਖਦੇ ਆ ਕਿੰਨੇ ਹੁੰਦੇ ਆ ਸ਼ਾਮ ਤੱਕ। ਤੇ ਉਹ ਤੋਂ ਬਾਅਦ ਉਹਨੂੰ ਕਿਹਾ ਵੀ ਯਾਰ ਉੱਥੇ ਹੁਣ ਅਸੀਂ ਖੱਤੀਆਂ ਨਹੀਂ ਵੱਢਣੀਆਂ, ਤੇ ਜਿੱਥੇ ਕੱਲ੍ਹ ਗਏ ਤੇ ਘੇਰਾ ਪਾਇਆ ਤਾਂ ਆਪਾਂ ਲੰਬਾ, ਵੀ ਜਾਂ ਤਾਂ ਉੱਥੇ ਜਾਂ ਫਿਰ ਕਿਤੇ ਹੋਰ। ਹਾਂਜੀ, क्या हाल चाल है? काट देंगे, कोई दिक्कत नहीं, काट देंगे, काट देंगे। इसके बाद पहले इनका तो कट जाए सारा, उनके बाद काट देंगे, ठीक है। वो श्याम आएगा, उससे बात कर लेना।
हाँ?
श्याम चला रहा है गाड़ी।
श्याम?
हाँ।
कितना टाइम आएगा?
कैसे?
कितना टाइम आएगा?
आने वाला ही है वो।
मैं बाजार उजार करके जाऊंगा, फिर आऊंगा ना।
हाँ, यहीं आ जाना, यहीं चल रही है गाड़ी।
यहीं रहेगा तो सर?
हाँ हाँ, यहीं रहेगा आज तो, गाड़ी यहीं चलेगी। हाँ, कोई बात नहीं, काट देंगे, कोई दिक्कत नहीं। ਆਏ ਆ ਬਾਈ, ਚਲੋ ਮਸ਼ੀਨ ਚੱਲਦੀ ਹੈ, ਕੋਈ ਨਾ ਕੋਈ ਆਈ ਜਾਂਦਾ। ਅੱਜ ਆਪਾਂ ਉਰੇ ਆਏ ਆ, ਹੁਣ ਇਹ ਕਹਿੰਦਾ ਵੀ ਇੱਕ ਏਕੜ ਮੇਰਾ ਹੈ, ਮੇਰਾ ਵੀ ਵੱਢ ਦਾਂਗੇ, ਕੋਈ ਚੱਕਰ ਨਹੀਂ। ਵੱਢਣੇ ਆਏ ਆ ਇੰਨੀ ਦੂਰ, ਕਿਹੜੇ ਕਰਨਾ ਆਏ ਆ। ਤੇ ਬਾਕੀ ਅੱਜ ਆਪਾਂ ਉਰੇ ਇੱਕ ਨੇੜੇ ਬਾਜ਼ਾਰ ਲੱਗਿਆ ਵਾ, ਸੌਦਾ ਪੱਤਾ ਜਿਹਾ ਲੈਣਾ ਹੈ, ਉਹ ਵੀ ਲੈ ਲਵਾਂਗੇ, ਉਹ ਵੀ ਚੱਲ ਵਧੀਆ ਹੋ ਗਿਆ। ਨਹੀਂ ਫਿਰ ਮੈਨੂੰ ਅੱਜ ਟਾਈਮ ਨਾਲ ਆਉਣਾ ਪੈਣਾ ਦਾ। ਸੌਦਾ ਪੱਤਾ ਕਿਆ ਏ, ਉਹ ਆਲੂ ਪਿਆਜ਼ ਲੈਣੇ ਆ, ਬਾਕੀ ਤਾਂ ਹੈਗਾ ਆਪਣੇ ਕੋਲ ਸਾਰਾ ਕੁਝ। ਕੋਈ ਹਰੀ ਸਬਜ਼ੀ ਦੇਖ ਲਾਂਗੇ ਜੇ ਮਿਲ ਗਈ। ਤੇ ਬਾਕੀ ਬਣੇ ਰਹੋ ਬਲੌਗ ਦੇ ਵਿੱਚ, ਦਿਖਾਉਂਦੇ ਆ ਤੁਹਾਨੂੰ। ਅੱਜ ਤਾਂ ਬਾਈ ਜੀਰੀ ਸਾਰੀ ਖੜੀ ਆ, ਆਹਾ ਉਹ ਵੀ ਇੱਧਰ ਦਿਖਾਉਣਾ ਕਿਹੜੀ ਕਿਹੜੀ ਹੈਗੀ ਆ, ਸਾਰੀ ਦਿਖਾਵਾਂਗੇ ਤੁਹਾਨੂੰ। ਕੋਈ ਟਾਈਮ ਹੋ ਗਿਆ 9 ਵੱਜ ਗਏ, ਕੰਮ ਚੱਲ ਰਿਹਾ ਮਾਰੋ ਮਾਰ, ਮਸ਼ੀਨ ਫਿਰਦੀ ਅੱਜ ਭੱਜੀ। ਆਪਾਂ ਚੱਲੇ ਆ ਰੋਟੀ ਬਣਾਉਣ ਤੇ ਬਾਜ਼ਾਰ ਜਾਣਾ, ਜਿਹੜਾ ਤੁਹਾਨੂੰ ਦੱਸਿਆ ਸੀਗਾ, ਦਿਖਾਉਣਾ ਤੁਹਾਨੂੰ ਉੱਥੇ ਜਾ ਕੇ। ਰੋਟੀ ਰੂਟੀ ਲਿਆਉਂਦੇ ਆ ਬਣਾ ਕੇ, ਦਾਲ ਬਣੀ ਵੀ ਆ, ਰੋਟੀ ਬਣਾਉਣੀ ਆ, ਉਹ ਬਣਾ ਕੇ ਆਉਣੇ ਆ ਫਿਰ। ਅੱਜ ਤਾਂ ਨੇੜੇ ਹੀ ਆ ਕੰਮ, ਬਹੁਤ ਹੀ ਦੂਰ ਨਹੀਂ ਹੈਗਾ। ਚਲੋ ਜੀ, ਮਿਲਦੇ ਆ ਤੁਹਾਨੂੰ ਬਾਜ਼ਾਰ ਜਾ ਕੇ। ਕਰੋ ਜੀ ਚੈੱਕ ਬਾਜ਼ਾਰ, ਸਾਰੀਆਂ ਚੀਜ਼ਾਂ ਮਿਲਦੀਆਂ ਉਰੇ। ਆਹ ਲੈ ਕੇ ਜਾਣਾ ਆ, ਆਲੂ ਤਾਂ ਹੈਗੇ, ਪਿਆਜ਼, ਸਰ੍ਹੋਂ ਦਾ ਤੇਲ, ਹਰੀਆਂ ਮਿਰਚਾਂ।
ਪੈ ਰਿਹਾ ਧੱਕਾ। ਸਾਰੀਆਂ ਚੀਜ਼ਾਂ ਮਿਲਦੀਆਂ। ਲੈ ਲੈ ਬਾਈ ਸੌਦੇ ਆਪਾਂ ਵੀ। ਨਿੰਬੂ ਲੱਭਦੇ ਫਿਰੇ ਆ ਵੀ, ਦਾਲਾਂ ਦੂਲਾਂ ਸਾਰਾ ਕੁਝ ਮਿਲਦਾ ਉਰੇ। ਦਾਲਾਂ, ਸਬਜ਼ੀਆਂ। ਬਸ ਨਿੰਬੂ ਲੈ ਕੇ ਜਾਣਾ ਯਾਰ, ਨਿੰਬੂ ਲੱਭਦੇ ਫਿਰਦੇ ਆ। ਮਸਾਲੇ। ਦਾਲਾਂ। ਦੇਖ ਲਓ ਬਾਜ਼ਾਰ ਬਾਈ ਛੱਤੀਸਗੜ੍ਹ ਦਾ। ਲਓ ਜੀ, ਉਰੇ ਤੇ ਆਪਾਂ ਨੂੰ ਸੁੱਕਾ ਦੁੱਧ, ਆਟਾ ਮਿਲ ਗਿਆ। ਬਾਜ਼ਾਰ ਰੌਣਕਾਂ ਮੇਲੇ। ਬਸ ਆਪਣਾ ਸਮਾਨ ਹੋ ਗਿਆ, ਆਪਾਂ ਆਟਾ ਲੈ ਜੀਏ, ਆਟਾ ਰਹਿ ਗਿਆ ਥੋੜਾ।